ਮੈਂ ਪਟਿਆਲੇ ਤੋਂ ਹਰਸ਼ਨੀ ਗਰੋਪਰ ਮੇਰਾ ਨਾਮ ਹੈ ਬੋਡੀ ਸਰਵਿਸ ਲੈਂਡ ਤੋਂ ਬਾਅਦ ਪਹਿਲਾਂ ਮੈਨੂੰ ਸੀਗੀਆਂ ਸਿਰ ਬੜਾ ਮੇਰਾ ਪੇਨ ਹੁੰਦਾ ਸੀ ਟਕਾਵਟ ਰਹਿੰਦੀ ਸੀ ਲੇਜੀ ਲੇਜੀ ਜਿਹਾ ਫੀਲ ਕਰਨਾ ਕੋਈ ਕੰਮ ਕਰਨ ਨੂੰ ਵੀ ਮਨ ਨਹੀਂ ਸੀ ਕਰਦਾ ਹਾਂਜੀ ਪਰ ਜਦੋਂ ਹੁਣ ਮੈਂ ਇਹ ਮੈਡੀਸਨ ਲਈ ਇਹ ਕਿੰਨੇ ਟਾਈਮ ਤੋਂ ਪ੍ਰੋਬਲਮ ਆ ਸੀ ਮੰਜੀ ਤੁਹਾਨੂੰ ਇਹ ਮੈਨੂੰ 5-6 ਸਾਲ ਤੋਂ ਹੀ ਹੋਈ ਹੈ ਜਿਆਦਾ ਪ੍ਰੋਬਲਮ 6 ਸਾਲਾਂ ਤੋਂ ਜਿਵੇਂ ਤੁਸੀਂ ਕਹਿੰਦੇ ਸੀ ਫੇਸ ਤੇ ਵੀ ਸੋਜਸ ਸੀ ਹਾਂਜੀ ਸਾਹ ਚੜਦਾ ਸੀ ਬਹੁਤ ਜ਼ਿਆਦਾ ਸੋਦੇ ਸੀ ਉਹ ਵੀ ਠੀਕ ਹੋ ਗਈ ਬਿਲਕੁਲ ਸਾਹ ਚੜਦਾ ਸੀ ਸਾਹ ਚੜਦਾ ਸੀ ਕਾਬ ਟ੍ਰੈਨ ਦੀ ਟੁੱਟਿਆ ਰਹਿੰਦਾ ਸੀ ਸਰੀਰ ਇਹਦੇ ਤੇ ਜਿਵੇਂ ਤੁਸੀਂ ਇਹ ਵਰਤਿਆ ਸਰਵਸਪੈਕ ਆਪਣਾ ਜੀ ਪਹਿਲਾ ਸਰਵਸਪੈਕ ਯੂਜ਼ ਕੀਤਾ ਕੀ ਕੀ ਕਿੰਨੇ ਕੁ ਰਿਜ਼ਲਟ ਆਗੇ ਤੁਹਾਨੂੰ ਮੈਨੂੰ ਤਾਂ ਮਤਲਬ 1 ਵੀਕ ਤੋਂ ਬਾਅਦ ਹੀ ਰਿਜ਼ਲਟ ਕਾਫੀ ਅੱਛਾ ਆਇਆਗਾ ਓਕੇ ਜੀ ਕਾਬੜ ਵਗੈਰਾ ਨਹੀਂ ਹੋਈ ਸਿਰ ਨਹੀਂ ਹੋਇਆ ਬਿਲਕੁਲ ਪੇਨ ਨਹੀਂ ਤਾਂ ਕੰਬੀ ਫਲੇਮ ਮੇਰਾ ਡੇਲੀ ਦਾ 2-3 ਦਾ ਬੰਦੇ ਲੈਣੀ ਨਹੀਂ ਲੈਣੀ ਸੀਰ ਇਨਾ ਦੁਖਦਾ ਸੀ ਓਕੇ ਜੀ ਹੋਣ ਮਤਲਬ ਆ ਬਾਡੀ ਸਰਵਿਸ ਲੈਣ ਤੋਂ ਬਾਅਦ ਮਿਲ ਕੋਈ ਸਿਰ ਨਹੀਂ ਦਰਦ ਹੋਇਆ ਕੁਛ ਨਹੀਂ ਕੋਈ ਐਦਾਂ ਦੀ ਹੁਣ ਪ੍ਰੋਬਲਮ ਨਹੀਂ ਰਹੀ। ਹੋਕੀਆਂ 5 ਸਾਲਾਂ ਤੋਂ ਪ੍ਰੋਬਲਮ ਸੀ। ਹਾਂਜੀ ਤੇ ਜਿੰਮ ਉਸ ਨੇ ਪੌੜੀਆਂ ਨਹੀਂ ਚੜ੍ਹ ਸਕਦੀ ਸੀ ਪਹਿਲਾਂ ਹੁਣ ਕੀ ਕੰਡੀਸ਼ਨ ਹੈ ਜੀ? ਪਹਿਲਾਂ ਤਾਂ 20-20 ਦਿਨ ਮਤਲਬ ਪੌੜੀ ਨਹੀਂ ਸੀ ਚੜ੍ਹਨਾ। ਠੀਕ ਹੈ ਜੀ। ਤੇ ਹੁਣ ਤਾਂ ਚਾਹੇ ਮੈਨੂੰ ਦਿਨ 'ਚ 4 ਵਾਰ ਉੱਪਰ ਲੈ ਜਾਓ ਤਾਂ ਵੀ ਕੋਈ ਦਿੱਕਤ ਨਹੀਂ ਹੈ। ਲੱਖਾਂ ਲੋਕ ਭੈਣ ਜੀ ਤੁਹਾਡੀ ਵੀਡੀਓ ਦੇਖਣਗੇ ਕੀ ਸਨੇਹਾ ਦੇਣਾ ਚਾਹੂਗੇ ਬੋਡੀ ਸਰਵਿਸ ਬਾਰੇ ਸਭ ਨੂੰ ਕਹਿਣੀ ਆ ਕਿ ਬੋਡੀ ਸਰਵਿਸ ਸਭ ਨੂੰ ਲੈਣੀ ਚਾਹੀਦੀ ਹੈ ਬਹੁਤ ਅੱਛੀ ਮੈਡੀਸਨ ਹੈ ਮੈਡੀਸਨ ਵੀ ਨਹੀਂ ਆਪਾਂ ਕਹਿ ਸਕਦੇਗੇ ਵੀ ਸਰੀਰ ਦੀ ਸਫਾਈ ਹੈ ਜੀ ਸਰੀਰ ਦੀ ਸਫਾਈ ਹੋਈ ਹੈ ਇੱਕ ਤਰ੍ਹਾਂ ਦੀ ਓਕੇ ਧੰਨਵਾਦ ਭੈਣ ਜੀ ਬਹੁਤ ਬਹੁਤ